ਵਜਾਂਦਾ ਹੈ। ਉਹਨਾਂ ਪਿਆਵੈ ਉਹੀ ਸਾਦ। ਮਹਾਰਾਜ ਕਹਿੰਦੇ ਉਹਨਾਂ ਦੇ ਖਾਣੇ ਵਿੱਚੋਂ ਵੀ ਉਹਨਾਂ ਨੂੰ ਵੀ ਉਹੀ ਸਵਾਦ ਆਉਂਦਾ ਹੈ, ਉਹੀ ਰਸ ਆਉਂਦਾ ਹੈ। ਕੂੜੀ ਰਾਸ ਕੂੜਾ ਵਪਾਰ, ਪੂੰਜੀ ਵੀ ਪਾਤਸ਼ਾਹ ਕਹਿੰਦੇ ਝੂਠੀ ਹੈ ਤੇ ਤੁਹਾਡਾ ਵਪਾਰ ਵੀ ਝੂਠਾ ਹੈ। ਕੂੜ ਬੋਲ ਕਰਹਿ ਆਹਾਰ, ਤੇ ਝੂਠ ਦੇ ਉੱਤੇ ਹੀ ਤੁਹਾਡੀ ਰੋਜੀ ਰੋਟੀ ਚੱਲਦੀ ਹੈ। ਸ਼ਰਮ ਧਰਮ ਕਾ ਡੇਰਾ ਦੂਰ, ਨਾ ਤੇ ਤੁਹਾਨੂੰ ਆਪਣੇ ਆਪ ਨੂੰ ਸ਼ਰਮ ਆਉਂਦੀ ਹੈ ਤੇ ਨਾ ਧਰਮ ਦਾ ਹੀ ਤੁਹਾਡੇ ਨੂੰ ਗਿਆਨ ਹੈ, ਧਰਮ ਤੋਂ ਵੀ ਭੈ ਨਹੀਂ ਆਉਂਦਾ। ਮਹਾਰਾਜ ਕਹਿੰਦੇ ਤੁਹਾਡਾ ਇਹ ਸ਼ਰਮ ਦਾ ਵੀ ਤੇ ਧਰਮ ਦਾ ਵੀ ਡੇਰਾ ਦੂਰ ਹੋਇਆ ਪਿਆ। ਨਾਨਕ ਕੂੜ ਰਹਿਆ ਭਰਪੂਰ। ਪਾਤਸ਼ਾਹ ਕਹਿੰਦੇ ਸਾਰੇ ਕਿਤੇ ਝੂਠ ਦਾ ਹੀ ਪਸਾਰਾ, ਝੂਠ ਹੀ ਰਾਜਾ ਬਣਿਆ ਬੈਠਾ ਹੈ। ਮੱਥਾ ਟਿੱਕਾ ਤੇੜ ਧੋਤੀ ਕਖਾਈ, ਮਸਤਕ ਦੇ ਉੱਤੇ ਤਿਲਕ ਲਾਇਆ ਹੋਇਆ ਹੈ ਤੇ ਗੇਰੂਏ ਰੰਗ ਦੀ ਮਹਾਰਾਜ ਕਹਿੰਦੇ ਧੋਤੀ ਬੰਨੀ ਹੋਈ ਹੈ। ਹੱਥ ਛੁਰੀ ਜਗਤ ਕਾਸਾਈ, ਹੱਥ ਦੇ ਵਿੱਚ ਮਾਨੋ ਕਿ ਛੁਰੀ ਫੜੀ ਹੋਈ ਹੈ।